ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਇਕੋ, ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਸੰਤ ਜੀ ਮਹਾਰਾਜ ਛੰਨਾ ਵਾਲਿਆਂ ਦਾ ਜੀਵਨ ਹੈ ਉਹ ਬਿਲਕੁਲ ਪਾਰਦਰਸ਼ੀ ਜੀਵਨ ਹੈ। ਜੀਵਨ ਦੇ ਵਿੱਚ ਕੋਈ ਵੀ ਪਰਦਾ ਨਹੀਂ ਸੰਤ ਮਹਾਰਾਜ ਨੇ ਰੱਖਿਆ। ਸੰਤ ਜੀ ਮਹਾਰਾਜ ਸੱਤ ਸਾਲ ਦੇ ਕਰੀਬ ਪਿੰਡ ਲੱਖਾ ਸਿੰਘ ਵਾਲੀਆਂ ਛੰਨਾ ਰਹਿ ਕੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ। ਬਹੁਤ ਸਾਰੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਾਈ, ਗੁਰ ਸ਼ਬਦ ਨਾਲ ਜੋੜਿਆ, ਟੁੱਟਿਆਂ ਹੋਇਆਂ ਨੂੰ ਸ਼ਬਦ ਨਾਲ ਜੋੜਿਆ, ਭਟਕਦੇ ਔਗਣ ਹਾਰਿਆਂ ਨੂੰ ਸ਼ਾਂਤ ਕੀਤਾ। ਗੁਰ ਸ਼ਬਦ ਦੀ ਤਾਕਤ ਵਰਤਦੀ ਰਹੀ। ਗੁਰ ਸ਼ਬਦ ਦੀ ਤਾਕਤ ਉਹਨਾਂ ਸਰੀਰਾਂ ਵਿੱਚ ਵਰਤਦੀ ਹੈ ਜਿਹੜੇ ਸਰੀਰ ਜਨਮ ਮਰਨ ਵਿੱਚ ਨਹੀਂ ਆਉਂਦੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਸੰਤ ਜੀ ਮਹਾਰਾਜ ਨੇ ਬਹੁਤ ਉਪਰਾਲੇ ਕੀਤੇ। ਉਪਰਾਲੇ ਗੁਰਬਾਣੀ ਦੀ ਸੰਥਿਆ ਕਰਵਾਈ ਬੱਚਿਆਂ ਨੂੰ, ਭਟਕਦੇ ਹੋਏ ਜੀਵਾਂ ਨੂੰ ਸ਼ਾਂਤ ਕੀਤਾ, ਗੁਰਸ਼ਬਦ ਦੀ ਕਰਨੀ ਨਾਲ ਮਨਮੱਤਿਆਂ ਨੂੰ ਵੀ ਸਮਝਾਇਆ।
ਗੁਰਮੁਖ ਪਿਆਰੀ ਸਾਧ ਸੰਗਤ ਜੀ, ਇੱਕ ਤਾਜਪੁਰ ਦੇ ਮਿਸਤਰੀ ਸਿੰਘ ਸੀ ਜਿਹਦਾ ਨਾਮ ਸੀ ਭਾਈ ਪੂਰਨ ਸਿੰਘ, ਇੱਕ ਭਾਈ ਸੰਪੂਰਨ ਸਿੰਘ ਜੰਡ ਵਾਲੇ, ਇੱਕ ਭਾਈ ਜੋਧ ਸਿੰਘ ਜੀ ਬੜਿੰਗਾ ਭੈਣੀ ਵਾਲੇ ਔਰ ਸੰਤ ਮਹਾਰਾਜ ਜੀ ਆਪ। ਸਾਧ ਸੰਗਤ ਜੀ, ਸੰਤ ਮਹਾਰਾਜ ਦੇ ਜਦੋਂ ਦਰਸ਼ਨ ਕਰਦੇ, ਜਿੰਨੇ ਮਰਜ਼ੀ ਔਗਣਹਾਰੀ ਜੀਵ ਹੁੰਦੇ, ਸੰਤ ਮਹਾਰਾਜ ਜੀ ਦੇ ਪਹਿਲੀ ਵਾਰ ਦਰਸ਼ਨ ਕਰਨ ਦੇ ਨਾਲ ਔਗਣਾਂ ਦਾ ਤਿਆਗ ਕਰ ਦਿੰਦੇ ਸਨ। ਸੰਤ ਮਹਾਰਾਜ ਦਾ ਅਨੁਭਵੀ ਸਰੂਪ, ਸੰਤ ਮਹਾਰਾਜ ਜੀ ਦੇ ਚਿਹਰੇ ਤੇ ਜਲਾਲ, ਸੰਤ ਮਹਾਰਾਜ ਜੀ ਦੇ ਅੰਦਰ ਗੁਰਸ਼ਬਦ ਦੀ ਤਾਕਤ ਵਰਤਦੀ ਸਨ ਵਰਤਦੀ ਸੀ। ਸਾਧ ਸੰਗਤ ਜੀ, ਸੱਤ ਸਾਲ ਦੇ ਕਰੀਬ ਸੇਵਾ ਕਰਾਈ ਸੰਤ ਜੀ ਮਹਾਰਾਜ ਨੇ। ਸੰਤ ਮਹਾਰਾਜ ਜੀ ਦੇ ਪਿਤਾ ਜੀ ਸਤਿਕਾਰਯੋਗ ਸੰਤ ਬਾਬਾ ਸਾਮ ਸਿੰਘ ਜੀ ਮਹਾਂਪੁਰਖ ਕਹਿਣ ਲੱਗੇ, ਭਾਈ ਇਸ ਜਗ੍ਹਾ ਤੇ ਜੋ ਆਪ ਜੀ ਪਿਛਲੇ ਭਾਗ ਦੇ ਵਿੱਚ ਸੁਣ ਚੁੱਕੇ ਹੋ, ਸਰਵਣ ਕਰ ਚੁੱਕੇ ਹੋ, ਵੀ ਇੱਥੇ ਗੁਰੂ ਨਾਨਕ ਦਾ ਦਰਬਾਰ ਬਣਾਓ। ਜਿਹੜੇ ਸੂਝਵਾਨ, ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਸੀ ਜੇ ਸੰਤ ਮਹਾਰਾਜ ਅਵਤਾਰੀ ਪੁਰਸ਼ ਹਨ, ਉਹ ਸਤ ਵਚਨ ਕਹਿੰਦੇ ਰਹੇ। ਔਰ ਕੁਛ ਮਨਮੁਖ ਲੋਕ ਵੀ ਸਨ, ਬੇਸਮਝ ਲੋਕ, ਜਿਨ੍ਹਾਂ ਨੂੰ ਗੁਰੂ ਦਾ ਗਿਆਨ ਨਹੀਂ ਸੀ। ਔਰ ਮਨਮੁਖ ਉਹਨੂੰ ਕਹਿੰਦੇ ਆ ਜਿਹਨੂੰ ਗੁਰੂ ਦਾ ਗਿਆਨ ਹੋਵੇ ਫਿਰ ਵੀ ਔਗਣ ਕਰੇ। ਸਾਧ ਸੰਗਤ ਜੀ, ਜਿਹੜੇ ਬੇਸਮਝ ਲੋਕ ਸੀ ਉਹ ਕਹਿਣ ਲੱਗੇ ਸੰਤ ਬਾਬਾ ਸਾਮ ਸਿੰਘ ਜੀ ਬਾਰੇ ਵੀ ਇਹਨਾਂ ਦੀ ਹੁਣ ਬੁਢੇਪੇ 'ਚ ਉਮਰ ਆ ਗਈ, ਇਸ ਕਰਕੇ ਵੀ ਇਹ ਇਹ ਪਾਗਲਾਂ ਦੀ ਤਰ੍ਹਾਂ ਗੱਲਾਂ ਕਰਦੇ ਆ। ਇਹ ਨਿਰਾਦਰ ਸੰਤ ਜੀ ਮਹਾਰਾਜ ਨਹੀਂ ਝੱਲ ਸਕੇ। ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਜੇ ਗੁਰਮੁਖਾਂ ਦੇ ਪਿੱਛੇ ਲੱਗ ਕੇ ਨਾਮ ਜਪੋ, ਸਤ ਸੰਗਤ ਕਰੋ, ਫੇਰ ਹੀ ਤੁਹਾਨੂੰ ਸਮਝ ਆਏਗੀ। ਗੁਰ ਸ਼ਬਦ ਦੀ ਸਮਝ ਫੇਰ ਆਉਂਦੀ ਹੈ ਜੇ ਗੁਰ ਸ਼ਬਦ ਨੂੰ ਕੋਈ ਸਮਝਣਾ ਚਾਹੇ, ਜੇ ਗੁਰੂ ਦੇ ਚਰਨਾਂ ਨਾਲ ਕੋਈ ਜੁੜੇ। ਆਪ ਜੀ ਜੁੜੋ, ਫਿਰ ਇਸ ਗੱਲ ਦਾ ਗਿਆਨ ਹੋਵੇਗਾ। ਜਦੋਂ ਉਹ ਬੇਸਮਝ ਲੋਕਾਂ ਦੇ ਵਿੱਚ ਇੱਕ ਦੁੱਲੇ ਨਾਮ ਦਾ ਵਿਅਕਤੀ ਸੀ, ਬੜਾ ਹੰਕਾਰੀ ਵਿਅਕਤੀ ਸੀ, ਆਪਦੇ ਆਪ ਨੂੰ ਉਹ ਮਤਲਬ ਕਿ ਬੈਲੀ ਵੀ ਕਹਾਉਂਦਾ ਸੀ, ਬਦਮਾਸ਼ ਵੀ ਕਹਾਉਂਦਾ ਸੀ। ਉਹ ਸੰਤ ਜੀ ਮਹਾਰਾਜ ਵਾਸਤੇ ਔਰ ਸੰਤ ਮਹਾਰਾਜ ਜੀ ਦੇ ਪਿਤਾ ਜੀ ਸਤਿਕਾਰਯੋਗ ਸੰਤ ਬਾਬਾ ਸਾਮ ਸਿੰਘ ਜੀ ਦੇ ਵਾਸਤੇ ਭੱਦੀ ਸ਼ਬਦਾਵਲੀ ਔਰ ਦੁਰਵ- ਦੁਰਵਿਹਾਰ ਕਰਨ ਲੱਗਾ। ਸੰਤ ਮਹਾਰਾਜ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਪਿੰਡ ਲੱਖਾ ਸਿੰਘ ਵਾਲੇ ਨੂੰ ਛੱਡ ਕੇ ਬਾਹਰ ਬਾਹਰ ਜਿੱਥੇ ਕਈ ਵਾਰੀ ਨਿਵੇਕਲੀ ਜਗ੍ਹਾ ਵੇਖ ਕੇ ਸੰਤ ਮਹਾਰਾਜ ਬੈਠਦੇ ਸਨ, ਸਿਮਰਨ ਕਰਦੇ ਸਨ, ਇਕਾਂਤਵਾਸ ਹੋ ਕੇ ਬੰਦਗੀ ਕਰਦੇ ਸਨ। ਉਸ ਜਗ੍ਹਾ ਦਾ ਨਾਮ ਸੀ ਮੋਤੀ ਬਾਗ। ਮੋਤੀ ਬਾਗ ਜਾ ਕੇ ਬੈਠ ਗਏ। ਮੋਤੀ ਬਾਗ ਜਦੋਂ ਗਏ, ਬੈਠ ਗਏ ਤੇ ਸਾਧ ਸੰਗਤ ਜੀ, ਸੰਤ ਬਾਬਾ ਸਾਮ ਸਿੰਘ ਜੀ ਵੀ ਨਾਲ ਚਲੇ ਗਏ ਔਰ ਭਾਈ ਸੰਪੂਰਨ ਸਿੰਘ ਜੀ, ਸਾਰੇ ਗੁਰਸਿੱਖ ਨਾਲ। ਫਿਰ ਜਦੋਂ ਸੰਤ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਭਾਈ ਇਹ ਮਨਮੁਖ ਲੋਕਾਂ ਦਾ ਬਹੁਤ ਬੁਰਾ ਹਾਲ ਹੋਵੇਗਾ, ਇਹਨਾਂ ਨੇ ਗੁਰਸੰਗਤ ਵਿੱਚ ਭੰਗਣਾ ਪਾਈ ਹੈ, ਗੁਰੂ ਦੀ ਮਰਿਆਦਾ ਤੋੜੀ ਹੈ। ਕਿਉਂਕਿ ਚੰਗਿਆਈ ਅਲਕ ਬੁਰਿਆਈ ਹੋਏ ਸੇਰ। ਚੰਗੇ ਕਰਮ ਕੰਮ ਕਰਨਾ ਹੋਵੇ, ਚੰਗੇ ਕੰਮ ਕਰਨ ਵਾਸਤੇ ਜੀਵ ਆਪਣੇ ਪਰਿਵਾਰ ਦੀ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਸਾਕ ਸੰਬੰਧੀ ਦੋਸਤਾਂ ਮਿੱਤਰਾਂ ਦੀ ਸਲਾਹ ਲੈਂਦਾ ਹੈ। ਜਦੋਂ ਪਾਪ ਕਰਮ ਕਰਦਾ ਹੈ, ਜੀਵ ਆਪਣੇ ਆਪ ਨੂੰ ਵੀ ਨਹੀਂ ਦੱਸਦਾ। ਇਸ ਕਰਕੇ ਮਾੜੇ ਕੰਮ ਦਾ, ਮਾੜਾ ਕਰਮ ਕਰਨ ਵਾਲਾ ਮਾੜਾ ਵਿਅਕਤੀ ਮਨਮੁਖ ਬੰਦਿਆਂ ਨੂੰ ਸੰਤ ਜੀ ਮਹਾਰਾਜ ਨੇ ਇਹੋ ਜਿਹੇ ਬਚਨ ਕਹੇ, ਕਹਿੰਦੇ ਭਾਈ, ਕਹਿੰਦੇ ਵੀ ਇਹ ਜਿਹੜੇ ਵਿਅਕਤੀ ਨੇ, ਇਹਨਾਂ ਨੇ ਇੱਥੇ ਹੀ ਕੱਟ ਵੱਢ ਕੇ ਮਰ ਜਾਣਾ ਹੈ। ਉਹੀ ਸੰਤ ਮਹਾਰਾਜ ਦਾ ਬਚਨ ਅਟਲ ਹੋਇਆ। ਸੰਤ ਜੀ ਮਹਾਰਾਜ ਮੋਤੀ ਬਾਗ ਬੈਠੇ ਕਿ ਪਿੰਡ ਕਿਸ਼ਨਗੜ੍ਹ ਛੰਨਾ ਦੇ ਲੋਕ ਬਹੁਤ ਸੂਝਵਾਨ ਸੰਗਤ ਸੀ। ਜਦੋਂ ਸੰਗਤ ਨੂੰ ਇਸ ਗੱਲ ਦਾ ਪਤਾ ਲੱਗਿਆ, ਸੰਤ ਮਹਾਰਾਜ ਜੀ ਦੇ ਕੋਲ ਨਗਰ ਕੀਰਤਨ ਦੇ ਰੂਪ ਵਿੱਚ ਲੈ ਕੇ ਗਏ। ਸੰਤ ਮਹਾਰਾਜ ਜੀ ਨੂੰ ਮੋਤੀ ਬਾਗ ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਵਾਸਤੇ ਪੱਗ ਦੀ ਦਸਤਾਰਬੰਦੀ ਦੇ ਕੇ ਉੱਥੋਂ ਸਤਿਕਾਰ ਨਾਲ ਲੈ ਕੇ ਆਏ। ਜਿਹੜਾ ਵਕਤ ਉਸ ਮਨਮੁਖੀਆਂ ਦੇ ਕਾਰਨ ਉਹ ਸੰਗਤ ਨੇ ਨਹੀਂ, ਉਹ ਸੰਗਤ ਕੋਲੋਂ ਨਹੀਂ ਸੰਭਾਲਿਆ ਗਿਆ, ਉਹ ਕਿਸ਼ਨਗੜ੍ਹ ਛੰਨਾ ਦੀ ਸੰਗਤ ਨੇ ਵਕਤ ਸੰਭਾਲ ਲਿਆ। ਮੈਂ ਪਹਿਲਾਂ ਵੀ ਬੇਨਤੀ ਕਰੀ ਹੈ ਕਿ ਸੰਤ ਜੀ ਮਹਾਰਾਜ ਦਾ ਜਿਹੜਾ ਜੀਵਨ ਹੈ, ਉਹ ਪਾਰਦਰਸ਼ੀ ਜੀਵਨ ਸੀ। ਮਸੰਤ ਮਹਾਰਾਜ ਜੀ, ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਬਚਨ ਕਰਦੇ, ਕਹਿੰਦੇ ਭਾਈ ਇਹਨਾਂ ਨੇ ਕੱਟ ਵੱਢ ਕੇ ਇੱਥੇ ਹੀ ਮਰ ਜਾਣਾ। ਫਿਰ ਸਮਾਂ ਆਇਆ, ਉਹ ਜਿਹੜਾ ਦੁੱਲੇ ਨਾਮ ਦਾ ਹੰਕਾਰੀ ਵਿਅਕਤੀ ਸੀ, ਉਹਨਾਂ ਨੇ ਆਪਸ ਵਿੱਚ ਭਿੜ ਕੇ ਹੀ, ਕੱਟ ਵੱਢ ਕੇ ਹੀ ਆਪਣੀ ਜ਼ਿੰਦਗੀ ਖਤਮ ਕਰ ਲਈ। ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਸਿਮਰਨ ਕਰਦਿਆਂ, ਗੁਪਤ ਪਹਿਰੇ ਦੇ ਵਿੱਚ ਅਭਿਆਸ ਕਰਦਿਆਂ, ਪਰ ਕਿਸੇ ਨੂੰ ਭੇਦ ਨਹੀਂ ਸੀ ਲੱਗਦਾ। ਸੰਤ ਮਹਾਰਾਜ ਜੀ ਦੇ ਪਹਿਲੀ ਵਾਰ ਦਰਸ਼ਨ ਕਰਨ ਨਾਲ ਵੱਡੇ ਤੋਂ ਵੱਡੇ ਪਾਪੀ ਬੰਦੇ ਦੀ ਜੀਵਨ ਦੀ ਰੇਖਾ ਬਦਲ ਜਾਂਦੀ ਸੀ, ਜੀਵਨ ਬਦਲ ਜਾਂਦਾ ਸੀ, ਜੀਵਨ ਵਿੱਚ ਕ੍ਰਾਂਤੀ ਪੈਦਾ ਹੋ ਜਾਂਦੀ ਸੀ, ਗੁਰ ਸ਼ਬਦ ਦੇ ਨਾਲ ਜੁੜ ਜਾਂਦਾ ਸੀ ਜੀ। ਸਾਧ ਸੰਗਤ ਜੀ, ਸੰਤ ਜੀ ਮਹਾਰਾਜ ਕਿਸ਼ਨਗੜ੍ਹ ਛੰਨਾ ਵਿਖੇ ਸੇਵਾ ਸੰਭਾਲ ਕਰਦੇ ਆ। ਸੰਤ ਬਾਬਾ ਸਾਮ ਸਿੰਘ ਜੀ ਕਿਸ਼ਨਗੜ੍ਹ ਛੰਨਾ ਵਿਖੇ ਸਿਮਰਨ ਕਰਦੇ ਆ ਔਰ ਗੁਰਸਿੱਖ ਸੰਗਤਾਂ ਨੂੰ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਦੇ ਹੈ। ਧੰਨ ਧੰਨ ਸੰਤ ਬਾਬਾ ਸ਼ਾਮ ਸਿੰਘ ਜੀ, ਧੰਨ ਧੰਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।